사م다 <laughs> يتھے تره اپنا کروانا آهي پرتي واچه اچه بهون زرا ڪٿرو ٿو ٿي گهڻي ماءي ڪم ڪي

ਮੋਰ ਤੇ ਪਾਪਾ ਨਹੀਂ ਕਰਦਾ ਕਿੰਨਾ ਕੋ ਬੇਰੇ ਕਦੇ ਐ ਮਮਾ ਇਹ ਬੜਾ ਹਲੋ ਹਾਂ ਕਿ ਲੋ ਤੁ ਲੋ ਤੁ ਲੋ ਤੁ ਲੋ ਪੱਕੀ ਵੀ ਦੇ ਦੇ ਕਾਹਤੋ ਲੋਕਾਂ ਦੀ ਕੁਸ਼ਤੀ ਲੋਖੇ ਤਾਂ ਬੜਾ ਖੁਸ਼ਤੀ

පරි කන්නා ටැක කරදේ හත අ ම

啥不堵车啊？